ਦੇਣਗੇ। ਬਹੁਤ ਹੀ ਸਿਆਣੇ ਤੇ ਸੁਲਝੇ ਹੋਏ ਡਾਕਟਰ ਨੇ ਡਾਕਟਰ ਸ਼ਰੂਤੀ ਕਾਲੜਾ ਜੀ। ਤੇ ਸੱਚੇ ਪਾਤਸ਼ਾਹ ਅਸੀਂ ਅਰਦਾਸ ਕਰਦੇ ਹਾਂ, ਵਾਹਿਗੁਰੂ ਜੀ ਚੜ੍ਹਦੀ ਕਲਾ ਬਖਸ਼ਿਓ ਸਾਡੀ ਇਸ ਭੈਣ ਨੂੰ, ਜਿਹਨੇ ਆ ਕੇ ਸਾਡੇ ਨਾਲ ਇਹਨਾਂ ਬੱਚਿਆਂ ਦੀ, ਇਹਨਾਂ ਲੋੜਵੰਦ ਬੱਚਿਆਂ ਦੀ ਸੇਵਾ ਵਿੱਚ ਸਾਡਾ ਹਿੱਸਾ ਪਾਇਆ, ਸਾਡੇ ਨਾਲ ਸਾਡਾ ਸਹਿਯੋਗ ਦਿੱਤਾ। ਤੇ ਅੱਜ ਦੇ ਇਸ ਲੰਗਰ ਦੇ ਵਿੱਚ ਜਿਹੜੇ ਵੀ ਭੈਣ ਭਰਾ ਆਏ ਨੇ, ਬਹੁਤ ਸਾਰੇ ਵੀਰ ਆਉਣਗੇ ਜਿਨ੍ਹਾਂ ਨੂੰ ਸੰਗਲਾਂ ਨਾਲ ਬੰਨ੍ਹ ਕੇ ਲੈ ਕੇ ਆਉਂਦੇ ਨੇ, ਬਹੁਤ ਸਾਰੀਆਂ ਭੈਣਾਂ ਆਉਂਦੀਆਂ ਜਿਹੜੀਆਂ ਕਮਰਿਆਂ 'ਚ ਘਰਾਂ 'ਚ ਬੰਦ ਨੇ, ਤੇ ਜਿਹੜੀਆਂ ਬਹੁਤ ਸਾਰੀਆਂ ਮਾਵਾਂ ਆਉਂਦੀਆਂ, ਬਾਪੂ ਬਜ਼ੁਰਗ ਆਉਂਦੇ ਨੇ, ਬੱਚੇ ਬੱਚੀਆਂ ਆਉਂਦੇ ਨੇ ਜਿਨ੍ਹਾਂ ਨੂੰ ਦਿਮਾਗੀ ਗੰਭੀਰ ਬਿਮਾਰੀਆਂ ਤੋਂ ਪੀੜਤ ਨੇ, ਮੈਂਟਲੀ ਪ੍ਰੋਬਲਮਾਂ ਨੇ, ਦੌਰੇ ਪੈਂਦੇ ਨੇ, ਤੇ ਉਹਨਾਂ ਸਾਰਿਆਂ ਨੂੰ ਅੱਜ ਲੰਗਰ ਦੇ ਰੂਪ ਵਿੱਚ ਪ੍ਰਸ਼ਾਦ ਰੂਪੀ ਦਵਾਈਆਂ ਦਿੱਤੀਆਂ ਜਾਣਗੀਆਂ। ਪਿਛਲੇ ਕੈਂਪ ਦੇ ਵਿੱਚ ਆਪਣੇ ਕੋਲੇ ਕਰੀਬ ਚੌਂਤੀ ਸੌ ਮੈਂਬਰ ਸੀ ਜਿਨ੍ਹਾਂ ਨੂੰ ਦਵਾਈਆਂ ਦਿੱਤੀਆਂ ਗਈਆਂ ਸੀ, ਤੇ ਇਸ ਵਾਰ ਚੌਂਤੀ ਪੈਂਤੀ ਸੌ ਦੇ ਕਰੀਬ ਮੈਂਬਰਾਂ ਦੇ ਆਉਣ ਦੀ ਉਮੀਦ ਆ। ਤੇ ਪਿਛਲੇ ਸਾਲ ਵੀਹ ਸੌ ਚੌਵੀ ਦੇ ਵਿੱਚ ਜਿਹੜੇ ਭੈਣਾਂ ਤੇ ਭਰਾਵਾਂ ਨੂੰ ਦਵਾਈਆਂ ਲੰਗਰ ਦੇ ਰੂਪ ਵਿੱਚ ਦਿੱਤੀਆਂ ਗਈਆਂ, ਪ੍ਰਸ਼ਾਦ ਦੇ ਰੂਪ ਦੇ ਵਿੱਚ, ਉਹ ਛਿਆਹਠ ਹਜ਼ਾਰ ਛੇ ਸੌ ਪੰਜਾਹ ਬੰਦਿਆਂ ਨੂੰ ਦਵਾਈਆਂ ਦਿੱਤੀਆਂ ਗਈਆਂ। ਤੇ ਇਸ ਵਾਰ ਵੀਹ ਸੌ ਪੱਚੀ ਦੇ ਵਿੱਚ ਉਮੀਦ ਆ ਵੀ ਇਹ ਸਾਰਾ ਅੰਕੜਾ ਇੱਕ ਲੱਖ ਤੋਂ ਉੱਪਰ ਪਹੁੰਚ ਜਾਵੇਗਾ। ਤੇ ਇਹ ਦਵਾਈਆਂ ਪ੍ਰਸ਼ਾਦ ਦੇ ਰੂਪ 'ਚ ਅਕਾਲ ਪੁਰਖ ਵਾਹਿਗੁਰੂ ਭੇਜਦੇ ਨੇ। ਸਾਡੀ ਔਕਾਤ ਨਹੀਂ ਵੀ ਅਸੀਂ ਇੱਥੇ ਆਈ ਸੰਗਤ ਨੂੰ ਪ੍ਰਸ਼ਾਦਾ ਵੀ ਛਕਾ ਸਕੀਏ, ਪਰ ਅੱਜ ਇਸ ਕੈਂਪ ਤੋਂ ਦੂਰ ਹੋਣ ਦੇ ਕਾਰਨ ਮਨ ਦੇ ਵਿੱਚ ਕਿਤੇ ਨਾ ਕਿਤੇ ਸੀ ਵੀ ਅਸੀਂ ਇੱਥੇ ਹਾਜ਼ਰ ਹੋਵਾਂਗੇ, ਕਦੋਂ ਹੋਵਾਂਗੇ। ਪਰ ਅੱਜ ਟੈਕਨੋਲੋਜੀ ਦਾ ਯੁੱਗ ਆ, ਅਸੀਂ ਤੁਹਾਡੇ ਨਾਲ ਹਾਜ਼ਰ ਹਾਂ, ਸਾਰਿਆਂ ਨੂੰ ਦੇਖ ਵੀ ਰਹੇ ਹਾਂ ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਵੀ ਕਰ ਰਹੇ ਹਾਂ ਵੀ ਇੱਥੇ ਆਏ ਹੋਏ ਹਰੇਕ ਮੈਂਬਰ ਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ ਤੰਦਰੁਸਤੀਆਂ ਬਖਸ਼ਿਓ। ਤੇ ਮੇਰੀ ਬੇਨਤੀ ਆ ਵਲੰਟੀਅਰ ਵੀਰਾਂ ਨੂੰ, ਸੇਵਾਦਾਰਾਂ ਨੂੰ, ਖਾਸ ਕਰਕੇ ਵੀਰਾਂ ਨੂੰ ਜਿਹੜੇ ਦੂਰੋਂ ਨੇੜਿਓਂ ਆਉਂਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਸਾਝਰੇ ਆਇਆ ਕਰੀਏ। ਗਰਮੀਆਂ ਬਹੁਤ ਹੋ ਗਈ, ਹੁਣ ਦੇਖੋ ਅੱਜ ਟੈਂਪਰੇਚਰ ਕਿੰਨਾ, ਗਰਮੀ ਇੰਨੀ ਜ਼ਿਆਦਾ, ਸਾਡੀਆਂ ਭੈਣਾਂ, ਬੀਬੀਆਂ, ਮਾਵਾਂ ਤੇ ਬਾਪੂ ਤੜਕੇ ਪੰਜ ਵਜੇ ਦੇ ਲਾਈਨਾਂ ਦੇ ਵਿੱਚ ਖੜ੍ਹ ਗਏ ਨੇ। ਤੇ ਆਪਾਂ ਚਾਹੁੰਦੇ ਹਾਂ ਵੀ ਇਹ ਸਾਰੇ ਸਵੇਰੇ ਟਾਈਮ ਨਾਲ ਹੀ ਇਹਨਾਂ ਨੂੰ ਦਵਾਈਆਂ ਮਿਲਣ ਤੇ ਇਹ ਟਾਈਮ ਨਾਲ ਘਰੇ ਚਲੇ ਜਾਣ। ਤੇ ਆਪਾਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਜਿਹੜੇ ਵਲੰਟੀਅਰ ਵੀਰ ਨੇ, ਸੇਵਾਦਾਰ ਨੇ, ਵੀ ਉਹ ਤੈਅ ਸਮੇਂ ਤੇ ਆ ਜਾਇਆ ਕਰੋ, ਅਰਦਾਸ 'ਚ ਜ਼ਰੂਰ ਸ਼ਾਮਲ ਹੋਇਆ ਕਰੋ, ਤਾਂ ਜੋ ਆਪਾਂ ਇਹ ਗਰਮੀਆਂ ਦੇ ਵਿੱਚ ਸਪੈਸ਼ਲੀ ਖਾਸ ਕਰਕੇ ਆਹ ਤਿੰਨ ਚਾਰ ਮਹੀਨੇ ਆ ਜਿਹੜਾ ਥੋੜ੍ਹਾ ਟਾਈਮ ਨਾਲ ਸ਼ੁਰੂ ਕਰ ਦਿਆ ਕਰੀਏ। ਤੇ ਇੱਕ ਮੇਰੀ ਬੇਨਤੀ ਹੈ ਜਿਹੜੇ ਦੁੱਧ ਦੀ ਸੇਵਾ ਲੈ ਕੇ ਆਉਂਦੇ ਨੇ ਭੈਣ ਭਰਾ, ਉਹਨਾਂ ਨੂੰ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਹਾਡੀਆਂ ਦਿੱਤੀਆਂ ਹੋਈਆਂ ਸੇਵਾਵਾਂ ਸਦਕਾ ਜਿਹੜਾ ਕਰੀਬ ਸੱਠ ਪੈਂਹਠ ਹਜ਼ਾਰ ਰੁਪਏ ਦਾ ਦੁੱਧ ਹਰ ਕੈਂਪ 'ਚ ਚੌਦਾਂ ਦਿਨਾਂ ਬਾਅਦ ਮੁੱਲ ਲੈਣਾ ਪੈਂਦਾ ਸੀ, ਉਹਦੀ ਹੁਣ ਜ਼ਰੂਰਤ ਨਹੀਂ ਪੈਂਦੀ ਗੀ।
ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਜਿਵੇਂ ਅੱਜ ਵੀ ਕਾਲੀ ਮਾਤਾ ਮੰਦਿਰ ਬਰੇਟੇ ਤੋਂ ਅੱਜ ਵੀ ਦੋ ਕੁਇੰਟਲ ਦੁੱਧ ਲੈ ਕੇ ਟੀਮ ਪਹੁੰਚੀ ਹੋਈ ਹੈ ਸਾਡੀ। ਇੱਦਾਂ ਹੀ ਹੋਰ ਬਹੁਤ ਸਾਰੇ ਵੀਰ ਆ ਜਿਹੜੇ ਇੱਥੇ ਸਾਡੇ ਕੋਲੇ ਦੁੱਧ ਵਰਗ ਦੀਆਂ ਸੇਵਾਵਾਂ, ਦਵਾਈਆਂ ਦੀਆਂ ਸੇਵਾਵਾਂ ਜਾਂ ਆਪਣੇ ਹੱਥੀਂ ਆ ਕੇ ਸੇਵਾਵਾਂ ਕਰਾਉਂਦੇ ਨੇ। ਜੇ ਆਪਾਂ ਨਾਮ ਲਈਏ ਤਾਂ ਬਹੁਤ ਲੰਬੀ ਲਿਸਟ ਆ, ਪਰ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਅੱਜ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚਲਾਉਣੀਆਂ, ਜਿਨ੍ਹਾਂ ਨੇ ਅੱਜ ਪ੍ਰਸ਼ਾਦੇ ਪਾਣੀ ਦੇ ਲੰਗਰਾਂ ਦੇ ਵਿੱਚ ਸੇਵਾਵਾਂ ਕਰਨੀਆਂ, ਜਿਨ੍ਹਾਂ ਨੇ ਅੱਜ ਵਲੰਟੀਅਰ ਲਈ ਸੇਵਾਵਾਂ ਦੇਣੀਆਂ, ਹਰੇਕ ਪੇਸ਼ੈਂਟ ਨੂੰ, ਹਰੇਕ ਲੋੜਵੰਦ ਬਾਪੂ ਬਜ਼ੁਰਗ ਨੂੰ, ਮਾਂ ਨੂੰ ਉਹਨਾਂ ਦੀਆਂ ਲਾਈਨਾਂ ਦੇ ਵਿੱਚ ਖੜ੍ਹੇ ਕਰਕੇ ਉਹਨਾਂ ਨੂੰ ਸਮੇਂ ਦੇ ਨਾਲ ਦਵਾਈਆਂ ਦੇ ਕੇ ਉਹਨਾਂ ਦੇ ਘਰਾਂ ਤੱਕ ਪਹੁੰਚਦੇ ਕਰਨਾ। ਮੈਂ ਧੰਨਵਾਦ ਕਰਦਾ ਸਾਡੇ ਡਾਕਟਰਾਂ ਦੀ ਟੀਮ ਦਾ, ਬਹੁਤ ਬਹੁਤ ਸ਼ੁਕਰੀਆ ਸਾਡੇ ਡਾਕਟਰ ਸਾਹਿਬਾਨਾਂ ਦਾ ਜਿਹੜੇ ਇੰਨੀ ਮਿਹਨਤ ਕਰਦੇ ਨੇ, ਇੰਨੀ ਡੈਡੀਕੇਸ਼ਨ ਦੇ ਨਾਲ ਸਾਰੇ ਪੇਸ਼ੈਂਟਾਂ ਦਾ ਚੈੱਕਅਪ ਕਰਕੇ ਉਹਨਾਂ ਨੂੰ ਦਵਾਈਆਂ ਲਿਖ ਕੇ ਦਿੰਦੇ ਨੇ ਤੇ ਜਿਹੜੀਆਂ ਉਹ ਪ੍ਰਸ਼ਾਦ ਰੂਪੀ ਦਵਾਈਆਂ ਉਹਨਾਂ ਦੇ ਘਰਾਂ ਤੱਕ ਜਾਂਦੀਆਂ ਤੇ ਉਹਨਾਂ ਦੇ ਘਰਾਂ ਦੇ ਵਿੱਚ ਸਾਲਾਂ ਬੱਧੀ ਜਿਹੜੇ ਮਰੀਜ਼ ਮੈਂਟਲੀ ਅਪਸੈਟ ਸੀ, ਸੰਗਲਾਂ ਨਾਲ ਬੰਨੇ ਸੀ, ਉਹ ਅੱਜ ਠੀਕ ਹੋ ਰਹੇ ਨੇ। ਤੇ ਅੱਜ ਦੇ ਮਰੀਜ਼ ਕੁੱਲ ਜਿਹੜੀ ਅੱਜ ਰਜਿਸਟ੍ਰੇਸ਼ਨ ਅੱਜ ਦੇ ਕੈਂਪ ਦੇ ਵਿੱਚ ਹੋਈ ਆ, ਤਿੰਨ ਸੌ ਬਵੰਜਾ ਮੈਂਬਰਾਂ ਦੀ ਹੋਈ ਆ, ਜਿਹਦੇ ਵਿੱਚ ਅੱਜ ਸਾਡੇ ਕੋਲੇ ਸਾਡੇ ਇੱਕੋ ਪਰਿਵਾਰ ਦੇ ਜਿਵੇਂ ਦੋ ਮੈਂਬਰ ਜਾਂ ਤਿੰਨ ਮੈਂਬਰ ਆਉਣੇ, ਉਹ ਸੱਤ ਪਰਿਵਾਰ ਨੇ ਜਿਨ੍ਹਾਂ ਦੇ ਇੱਕੋ ਪਰਿਵਾਰ ਦੇ ਵਿੱਚ ਦੋ ਦੋ ਜਾਂ ਤਿੰਨ ਤਿੰਨ ਮੈਂਬਰ ਅਪਸੈਟ ਨੇ। ਤੇ ਜਿਹੜੇ ਪੇਸ਼ੈਂਟ ਸੜਕਾਂ ਤੇ ਘੁੰਮਦੇ ਨੇ ਉਹ ਤਿੰਨ ਮਰੀਜ਼ ਨੇ। ਇਹਦੇ ਵਿੱਚ ਸਾਡੇ ਕੋਲੇ ਪੋਸਟ ਗ੍ਰੈਜੂਏਸ਼ਨ ਆਉਣੀ ਹੈ ਜਿਹੜੇ ਮਰੀਜ਼ ਅੱਜ ਉਹ ਤਿੰਨ ਨੇ, ਤੇ ਜਿਹੜੇ ਗ੍ਰੈਜੂਏਸ਼ਨ ਕੀਤੀ ਹੋਈ ਉਹ ਗਿਆਰਾਂ ਨੇ, ਜਿਹੜੇ ਸੀਨੀਅਰ ਸੈਕੰਡਰੀ ਪਾਸ ਨੇ ਉਹ ਬਵੰਜਾ ਨੇ। ਮਤਲਬ ਪੜ੍ਹੇ ਲਿਖੇ B A, B C A, B S C, I T I ਹੈ ਨਾ, ਇੱਦਾਂ ਦੇ ਪੜ੍ਹੇ ਹੋਏ ਨੌਜਵਾਨ ਵੀਰ ਸਾਡੇ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ। ਇਹ ਸਾਡੇ ਵਾਸਤੇ ਸੋਚਣ ਤੇ ਸਮਝਣ ਦੀ ਗੱਲ ਆ, ਵਿਚਾਰਨ ਦੀ ਲੋੜ ਆ ਸਾਨੂੰ ਵੀ ਇੱਦਾਂ ਦੇ ਹਾਲਾਤ ਕਿਉਂ ਬਣ ਰਹੇ ਨੇ। ਬਹੁਤ ਸਾਰੇ ਵੀਰ ਨੇ ਜਿਹੜੇ ਭੰਗ ਕਰਕੇ ਅਪਸੈਟ ਹੋ ਰਹੇ ਨੇ। ਚਾਰ ਮਰੀਜ਼ ਸਾਡੇ ਕੋਲ ਇਸ ਵਾਰ ਆ ਰਹੇ ਨੇ ਜਿਹੜੇ ਭੰਗ ਦੇ ਕਰਕੇ ਮੈਂਟਲੀ ਅਪਸੈਟ ਹੋ ਗਏ। ਤਿੰਨ ਮਰੀਜ਼ ਇੱਦਾਂ ਦੇ ਆ ਰਹੇ ਨੇ ਜਿਹੜੇ ਸ਼ਰਾਬ ਦੇ ਕਰਕੇ ਮੈਂਟਲੀ ਅਪਸੈਟ ਹੋ ਗਏ ਨੇ। ਤੇ ਸਾਨੂੰ ਧਿਆਨ ਦੇਣ ਦੀ ਲੋੜ ਆ, ਆਪਣੇ ਆਸ-ਪਾਸ ਲੋੜਵੰਦਾਂ ਦੀ, ਲੋਕਾਂ ਦੀ ਕਾਉਂਸਲਿੰਗ ਕਰਨ ਦੀ, ਮਦਦ ਕਰਨ ਦੀ ਲੋੜ ਆ। ਤੇ ਅਸੀਂ ਬੇਨਤੀ ਕਰਦੇ ਹਾਂ ਉਹਨਾਂ ਸਾਰੇ ਭੈਣਾਂ ਭਰਾਵਾਂ ਨੂੰ ਹੱਥ ਜੋੜ ਕੇ ਵੀ ਜਿਹੜੇ ਲੋਕ ਆਪਾਂ ਆਪਾਂ ਪਿੰਡਾਂ 'ਚ ਰਹਿੰਦੇ ਹਾਂ, ਗਲੀ ਮੁਹੱਲਿਆਂ 'ਚ ਰਹਿੰਦੇ ਹਾਂ, ਆਪਾਂ ਆਪਣੇ ਆਸ-ਪਾਸ ਧਿਆਨ ਦੇਈਏ, ਆਪਣੇ ਆਸ-ਪਾਸ ਲੋਕਾਂ ਦੀ ਮਦਦ ਕਰੀਏ ਤਾਂ ਜੋ ਕੋਈ ਵੀ ਦਿਮਾਗੀ ਬਿਮਾਰੀਆਂ ਤੋਂ ਪੀੜਤ ਨਾ ਹੋਵੇ, ਕੋਈ ਵੀ ਮੈਂਟਲੀ ਅਪਸੈਟ ਹੋਣ ਦੇ ਕਰਕੇ ਘਰੇ ਸੰਗਲ ਨਾ ਬੰਨ੍ਹ ਕੇ ਨਾ ਰੱਖਣਾ ਪਵੇ। ਆਪਣੇ Manukhta di sewa ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਹਰ ਚੌਦਾਂ ਦਿਨਾਂ ਬਾਅਦ ਕੈਂਪ ਲੱਗਦਾ, ਦਵਾਈਆਂ ਦਾ ਲੰਗਰ ਲੱਗਦਾ, ਜਿੱਥੇ ਕਰੀਬ ਹਰ ਮਹੀਨੇ ਸੱਤ ਹਜ਼ਾਰ ਦੇ ਆਸ-ਪਾਸ ਮੈਂਬਰਾਂ ਨੂੰ ਦਵਾਈਆਂ ਪ੍ਰਸ਼ਾਦ ਦੇ ਰੂਪ 'ਚ ਦਿੱਤੀਆਂ ਜਾਂਦੀਆਂ। ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਹੀ ਇਹ ਦਵਾਈਆਂ ਦੇ ਲੰਗਰ ਲੱਗਦੇ ਨੇ। ਤੁਹਾਡੇ ਆਸ-ਪਾਸ, ਤੁਹਾਡੀ ਰਿਸ਼ਤੇਦਾਰੀ, ਤੁਹਾਡੀ ਲਿਹਾਜ਼ 'ਚ, ਤੁਹਾਡੀ ਜਾਣ ਪਛਾਣ 'ਚ ਕਿਤੇ ਵੀ ਕੋਈ ਦਿਮਾਗੀ ਬਿਮਾਰੀ ਤੋਂ ਪੀੜਤ ਕੋਈ ਮਰੀਜ਼ ਹੈ, ਕਿਸੇ ਨੂੰ ਦਿਮਾਗੀ ਦੌਰੇ ਪੈਂਦੇ ਆ, ਕੋਈ ਦਰ ਦਰ ਦੀਆਂ ਠੋਕਰਾਂ ਖਾਂਦਾ ਸੜਕਾਂ 'ਤੇ ਤੁਰਿਆ ਫਿਰਦਾ, ਕੋਈ ਸੰਗਲਾਂ ਨਾਲ ਬੰਨ੍ਹਿਆ, ਕੋਈ ਕਮਰੇ 'ਚ ਬੰਦ ਕੀਤੀ ਹੋਈ ਭੈਣ, ਕੋਈ ਮਾਂ ਕਿੰਨੇ ਸਾਲਾਂ ਤੋਂ ਤੜਫ ਰਹੀ ਆ, ਉਹਨਾਂ ਨੂੰ ਜ਼ਰੂਰ ਇਹਨਾਂ ਕੈਂਪਾਂ ਦੇ ਵਿੱਚ ਲੈ ਕੇ ਆਵੋ। ਬਸ ਇੱਕ ਬੇਨਤੀ ਆ, ਪਰਿਵਾਰ ਦਾ ਕੋਈ ਇੱਕ ਮੈਂਬਰ ਨਾਲ ਰਵੇ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਮਹੀਨਾ ਰੱਖਣਾ ਪੈ ਜੇ, ਦੋ ਮਹੀਨੇ ਰੱਖਣੇ ਪੈ ਜੇ, ਉਹਨਾਂ ਦੀ ਸਪੋਰਟ ਕਰਾਂਗੇ। ਇੱਕ ਭੈਣ ਭਰਾ, ਇੱਕ ਮਾਂ ਬਾਪ, ਇੱਕ ਬੱਚਿਆਂ ਵਾਂਗ ਉਹਨਾਂ ਦੀ ਜੋ ਮਦਦ ਹੋ ਸਕੂ ਕਰਾਂਗੇ, ਤਾਂ ਜੋ ਉਹ ਠੀਕ ਹੋ ਕੇ ਇੱਕ ਨਾਰਮਲ ਜੀਵਨ ਬਤੀਤ ਕਰ ਸਕਣ। ਵਹਿਮਾਂ ਭਰਮਾਂ 'ਚ ਪੈਣ ਦੀ ਬਜਾਏ, ਇਹਨਾਂ ਸਾਧਾਂ ਦੇ, ਇਹਨਾਂ ਪਖੰਡੀਆਂ ਦੇ ਮਗਰ ਘੁੰਮਣ ਦੀ ਬਜਾਏ, ਇਹਨਾਂ ਦੇ ਚੌਂਕੀਆਂ ਭਰਨ ਦੀ ਬਜਾਏ, ਇਹਨਾਂ ਦੇ ਟੂਣੇ ਟੋਟਕੇ ਕਰਨ ਦੀ ਬਜਾਏ, ਬਾਬੇ ਨਾਨਕ ਦਾ ਵੀਹਾਂ ਰੁਪਈਆਂ ਦਾ ਚਲਾਇਆ ਲੰਗਰ ਅੱਜ ਦਵਾਈਆਂ ਦੇ ਲੰਗਰ 'ਚ ਤਬਦੀਲ ਹੋ ਗਿਆ। ਉਸ ਲੰਗਰ ਦੇ ਵਿੱਚ ਪ੍ਰਸ਼ਾਦ ਰੂਪੀ ਇਹਨਾਂ ਦਵਾਈਆਂ ਨੂੰ ਛਕ ਕੇ ਤੇ ਛਕਾ ਕੇ ਤੁਸੀਂ ਉਹਨਾਂ ਲੋਕਾਂ ਦੀ ਮਾਨਸਿਕ ਹਾਲਤ ਠੀਕ ਕਰ ਸਕਦੇ ਹੋ, ਜਿਨ੍ਹਾਂ ਨੂੰ ਅਸੀਂ ਕਮਲੇ ਕਹਿੰਦੇ ਹਾਂ, ਜਿਨ੍ਹਾਂ ਨੂੰ ਅਸੀਂ ਪਾਗਲ ਕਹਿੰਦੇ ਹਾਂ, ਜਿਨ੍ਹਾਂ ਨੂੰ ਅਸੀਂ ਦੁਤਕਾਰ ਦਿੰਦੇ ਹਾਂ। ਬੇਨਤੀ ਆ, ਆਪਣੇ ਆਸ-ਪਾਸ ਜ਼ਰੂਰ ਖਿਆਲ ਕਰੋ, ਧਿਆਨ ਦਿਓ, ਆਪਣੇ ਫਰਜ਼ ਨੂੰ ਪਛਾਣੇ। ਤੇ ਬਾਕੀ ਅੱਜ ਦੇ ਕੈਂਪ ਦੇ ਵਿੱਚ ਆਏ ਹੋਏ ਸਾਰੇ ਸੇਵਾਦਾਰਾਂ ਦਾ, ਵਲੰਟੀਅਰ ਵੀਰਾਂ ਦਾ, ਪੇਸ਼ੈਂਟਸ ਦਾ, ਉਹਨਾਂ ਦੇ ਰਿਲੇਟਿਵਸ ਦਾ ਬਹੁਤ ਬਹੁਤ ਧੰਨਵਾਦ ਆ ਜੀ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ, ਤੰਦਰੁਸਤੀਆਂ ਬਖਸ਼ਣ। ਤੇ ਅੱਜ ਦੇ ਇਸ ਕੈਂਪ ਦੇ ਵਿੱਚ ਜਿਹੜੀ ਤਬਦੀਲੀ ਕੀਤੀ ਗਈ, ਇੱਕ ਤਾਂ ਤੁਹਾਨੂੰ ਦੱਸਿਆ ਜਿਵੇਂ ਡਾਕਟਰ ਸ਼ਰੂਤੀ ਕਾਲੜਾ ਜੀ ਜਿਹੜੇ ਪਹਿਲੀ ਵਾਰੀ ਸ਼ਾਮਲ ਹੋ ਰਹੇ ਨੇ ਅੱਜ ਦੇ ਕੈਂਪ ਵਿੱਚ, ਬੱਚਿਆਂ ਦੇ ਡਾਕਟਰ ਨੇ। ਤੇ ਇੱਕ ਨਵੇਂ ਵਾਸ਼ਰੂਮ ਤਿਆਰ ਕੀਤੇ ਆ ਵੀਰਾਂ ਵਾਸਤੇ, ਬੜੀ ਦਿੱਕਤ ਆਉਂਦੀ ਸੀਗੀ ਤੇ ਹੁਣ ਨਵੇਂ ਵਾਸ਼ਰੂਮ ਬਣ ਕੇ ਤਿਆਰ ਹੋ ਗਏ ਆ। ਤੇ ਇੱਕ ਅੱਜ ਖੂਨਦਾਨ ਕੈਂਪ ਲੱਗ ਰਿਹਾ, ਜਿਹੜਾ ਕਿ ਹਰ ਵਾਰ ਲੱਗਦਾ। ਤੇ ਖੂਨਦਾਨ ਕੈਂਪ ਵਿੱਚ ਵੀ ਮੇਰੀ ਬੇਨਤੀ ਹੈ ਭਾਈ, ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ। ਖੂਨਦਾਨ ਮਹਾਂਦਾਨ, ਹੋਰ ਲੋਕਾਂ ਦੀ ਵੀ ਜ਼ਿੰਦਗੀ ਆਪਾਂ ਬਚਾ ਸਕਦੇ ਹਾਂ। ਤੇ ਇੱਕ ਲੋੜਵੰਦ ਬੱਚਿਆਂ ਵਾਸਤੇ ਸਟੇਸ਼ਨਰੀ ਦਾ ਪ੍ਰਬੰਧ ਕੀਤਾ, ਕਾਪੀਆਂ ਕਿਤਾ- ਚਾਹੀਦੀਆਂ ਕਿਸੇ ਨੂੰ, ਪੈਨ ਪੈਨਸਲਾਂ ਚਾਹੀਦੀਆਂ ਹਨਾ, ਬੈਗ ਚਾਹੀਦੇ ਆ ਕੋਈ ਵੀ, ਉਹ ਇੱਕ ਨੰਬਰ ਕੈ- ਕਾਊਂਟਰ ਦੇ ਉੱਤੇ ਤੁਸੀਂ ਜਾ ਕੇ ਆਪਣਾ ਨਾਮ ਲਿਖਵਾ ਦਿਓ ਤੇ ਤੁਸੀਂ ਉੱਥੋਂ ਕਾਪੀਆਂ ਪ੍ਰਾਪਤ ਕਰ ਸਕਦੇ ਹੋ, ਪੈਨ ਪ- ਪ੍ਰਾਪਤ ਕਰ, ਜਿਹੜੀ ਵੀ ਚੀਜ਼ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਰਿਲੇਟਡ ਜ਼ਰੂਰਤ ਆ। ਤੇ ਇੱਕ ਜਿਹੜੇ ਮਰੀਜ਼ ਅੱਜ ਪਹਿਲੀ ਵਾਰੀ ਆ ਰਹੇ ਨੇ ਚੈੱਕਅਪ ਵਾਸਤੇ ਤੇ ਜਾਂ ਜਿਨ੍ਹਾਂ ਦੇ ਮਰੀਜ਼ ਘਰੇ ਜ਼ਿਆਦਾ ਕੁੱਟਮਾਰ ਜਾਂ ਭੰਨ ਤੋੜ ਕਰਦੇ ਆ, ਉਹਨਾਂ ਨੂੰ ਬੇਨਤੀ ਆ ਨੌ ਨੰਬਰ ਕਾਊਂਟਰ ਤੇ ਜਾਣ, ਉੱਥੇ ਕਾਉਂਸਲਿੰਗ ਕੀਤੀ ਜਾਂਦੀ ਆ। ਸਾਡੇ ਸੂਝਵਾਨ ਡਾਕਟਰ ਬੈਠੇ ਨੇ ਉੱਥੇ, ਡਾਕਟਰ ਸ਼੍ਰੀਮਤੀ ਪੂਨਮ ਕੌਸ਼ਲ ਜੀ ਤੇ ਡਾਕਟਰ ਪਰਮਿੰਦਰ ਕੌਰ ਰਾਏ ਜੀ ਤੇ ਸਾਡੇ ਸ਼੍ਰੀ ਅਸ਼ਵਨੀ ਬਾਖਨ ਜੀ, ਇਹ ਤਿੰਨੋਂ ਕਾਉਂਸਲਰ ਨੇ ਜਿਹੜੇ ਇਹ ਉੱਥੇ ਕਾਉਂਸਲਿੰਗ ਕਰਦੇ ਨੇ। ਤੁਸੀਂ ਉਹਨਾਂ ਤੋਂ ਕਾਉਂਸਲਿੰਗ ਲੈ ਕੇ ਤੇ ਆਪਣੇ ਜੀਵਨ ਦੇ ਵਿੱਚ ਸੁਧਾਰ ਕਰ ਸਕਦੇ ਹੋ ਜੀ।
ਤੇ ਦਵਾਈਆਂ ਦੇ ਜਿਹੜੇ ਲੰਗਰ ਲੱਗੇ ਨੇ, ਉਹਨਾਂ ਦੇ ਵਿੱਚ ਜੇ ਕਿਸੇ ਕੋਲੇ ਪੁਰਾਣੀਆਂ ਦਵਾਈਆਂ ਪਈਆਂ ਹੁੰਦੀਆਂ, ਵੱਧ ਜਾਂਦੀਆਂ, ਉਹ ਵੀ ਜ਼ਰੂਰ ਵਾਪਸ ਕਰਕੇ ਜਾਇਆ ਕਰੋ ਜੀ, ਤਾਂ ਜੋ ਉਹਨਾਂ ਦਵਾਈਆਂ ਨੂੰ ਆਪਾਂ ਦੁਬਾਰਾ ਤੋਂ ਵਰਤ ਸਕੀਏ। ਤੇ ਜੇ ਕੋਈ ਭੈਣ ਭਰਾ ਇਸ ਦਵਾਈਆਂ ਦੇ ਲੰਗਰ ਵਿੱਚ ਦਵਾਈਆਂ ਦੀ ਸੇਵਾ ਕਰਨੀ ਚਾਹੁੰਦਾ, ਇਸ ਕੈਂਪ ਨੂੰ ਸਪਾਂਸਰ ਕਰਨਾ ਚਾਹੁੰਦਾ, ਤੇ ਉਹ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਉਹ ਨੰਬਰ ਆਪਣੇ ਸਾਰੇ ਜਿਹੜੇ ਸਕਰੀਨ ਦੇ ਉੱਤੇ ਦਿੱਤੇ ਹੁੰਦੇ ਆ ਜੋ ਸੋਸ਼ਲ ਮੀਡੀਆ ਤੇ, ਉੱਥੋਂ ਚੱਕ ਸਕਦੇ ਹੋ ਤੁਸੀਂ। ਤੇ ਬਾਕੀ ਗੁਰੂ ਕਿਰਪਾ ਕਰਨ। ਤੇ ਅੱਜ ਸਾਡੇ ਕੋਲੇ ਜਿਹੜੇ ਪਿਛਲੀ ਵਾਰ ਦੇ ਪੇਸ਼ੈਂਟ ਐਡਮਿਟ ਕੀਤੇ ਹੋਏ ਨੇ ਟੈਂਪਰੇਰੀ ਵਾਰਡ ਦੇ ਵਿੱਚ, ਉੱਥੇ ਸਾਡੇ ਕੋਲੇ ਪੰਜਾਹ ਬੈੱਡ ਲੱਗਣ ਦੀ ਸਮਰੱਥਾ ਵਾ, ਤੇ ਇਸ ਟਾਈਮ ਤੇਈ ਮਰੀਜ਼ ਆ ਜਿਹੜੇ ਉਹ ਰਹਿ ਰਹੇ ਨੇ ਪੁਰਾਣੇ। ਤੇ ਕਿਉਂਕਿ ਜਿਹੜੇ ਪੇਸ਼ੈਂਟ ਜ਼ਿਆਦਾ ਢਿੱਲੇ ਹੁੰਦੇ ਆ ਜਾਂ ਅਪਸੈਟ ਹੁੰਦੇ, ਉਹਨਾਂ ਨੂੰ ਅਸੀਂ ਛੇਤੀ ਛੁੱਟੀ ਨਹੀਂ ਦੇ ਸਕਦੇ, ਉਹਨਾਂ ਨੂੰ ਮਹੀਨਾ ਦੋ ਮਹੀਨੇ ਵੀ ਕਈ ਵਾਰੀ ਰੱਖਣਾ ਪੈ ਜਾਂਦਾ। ਤੇ ਇਸ ਵਾਰ ਨਵੇਂ ਵੀ ਮਰੀਜ਼ ਸੁੱਖ ਨਾਲ ਹੋਰ ਆਉਣਗੇ। ਤੇ ਅੱਜ ਤਰਤਾਲੀ ਮਰੀਜ਼ ਸਾਡੇ ਕੋਲੇ, ਮਰੀਜ਼ ਤੇ ਉਹਨਾਂ ਦੇ ਰਿਸ਼ਤੇਦਾਰ ਆ ਜਿਹੜੇ ਉਹ ਰਹਿ ਰਹੇ ਨੇ, ਪਹਿਲਾਂ ਹੀ ਟੈਂਪਰੇਰੀ ਵਾਰਡ ਦੇ ਵਿੱਚ ਮੌਜੂਦ ਨੇ। ਵਾਹਿਗੁਰੂ ਕਿਰਪਾ ਕਰਨ, ਉਹ ਵੀ ਠੀਕ ਹੋ ਕੇ ਜਲਦੀ ਜਲਦੀ ਆਪੋ ਆਪਣੇ ਘਰਾਂ ਨੂੰ ਜਾਣ, ਤੰਦਰੁਸਤੀ ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਣ। ਦਵਾਈਆਂ ਦੇ ਲੰਗਰ ਦੇ ਵਿੱਚ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਪ੍ਰਸ਼ਾਦੇ ਪਾਣੀ ਦੇ ਵੀ ਲੰਗਰ ਚੱਲਦੇ ਨੇ। ਧੰਨਵਾਦ ਆ ਉਹਨਾਂ ਸਾਰੇ ਵੀਰਾਂ ਦਾ, ਵਲੰਟੀਅਰਾਂ ਦਾ, ਭੈਣਾਂ ਦਾ, ਮਾਵਾਂ ਦਾ ਜਿਹੜੇ ਸੇਵਾ ਕਰਦੇ ਨੇ। ਤੇ ਖਾਸ ਕਰਕੇ ਮਾਵਾਂ ਨੂੰ ਬੇਨਤੀ ਹੈ ਭਾਈ, ਸਾਹਮਣੇ ਪ੍ਰਸ਼ਾਦਾ ਤਿਆਰ ਹੋਈ ਜਾਂਦਾ ਤੇ ਉੱਥੇ ਜਾ ਕੇ ਚੁਰਾਂ ਦੇ ਉੱਪਰ ਮੇਰੀਆਂ ਬੀਬੀਆਂ ਤੇ ਭੈਣਾਂ ਨੂੰ ਬੇਨਤੀ ਆ ਵੀ ਆ ਕੇ ਘੰਟਾ ਘੰਟਾ ਸੇਵਾ ਜ਼ਰੂਰ ਕਰਾਇਆ ਕਰੋ, ਤਾਂ ਜੋ ਪ੍ਰਸ਼ਾਦਾ ਟਾਈਮ ਨਾਲ ਤਿਆਰ ਹੋ ਸਕੇ ਤੇ ਸਾਰਿਆਂ ਨੂੰ ਟਾਈਮ ਨਾਲ ਵਰਤਾਇਆ ਜਾ ਸਕੇ। ਤੇ ਬਾਕੀ ਜਿਵੇਂ ਸਵੇਰ ਦੇ ਟਾਈਮ ਬੱਬੀ ਵੀਰੇ ਹੁਣੀ, ਵੀਰੇ ਹੁਣੀ, ਘੋਗਾ ਵੀਰਾ, ਗੁਰਜੀਤ ਹੁਣੀ, ਗੁਰਦੀਪ ਹੁਣੀ, ਤੇ ਇਹ ਸਾਰੇ ਰਲ ਕੇ ਚੌਲਾਂ ਦਾ ਵੱਡਾ ਕੜਾਹਾ ਕੱਢਦੇ ਨੇ। ਤੇ ਹੁਣ ਵੀ ਵੀਰੇ ਹੁਣੀ ਲੱਗੇ ਹੋਣਗੇ, ਸਵੇਰ ਦੇ ਹੀ ਲੱਗ ਜਾਂਦੇ ਨੇ ਸਾਰੇ ਚੌਲਾਂ ਦਾ ਕੜਾਹਾ ਕੱਢਣ, ਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਭੁਪਿੰਦਰ ਵੀਰ ਵਾਸਤੇ ਵੀ ਅਰਦਾਸ ਕਰਿਓ, ਪਿਛਲੇ ਤੋਂ ਪਿਛਲੇ ਕੈਂਪ ਦੇ ਵਿੱਚ ਵੀਰ ਦਾ ਪ੍ਰਸ਼ਾਦਾ ਤਿਆਰ ਕਰਦੇ ਸਮੇਂ ਮਸ਼ੀਨ ਦੇ ਵਿੱਚ ਹੱਥ ਆ ਗਿਆ ਸੀ, ਦੋ ਥਾਵਾਂ ਤੋਂ ਬਾਂਹ ਟੁੱਟ ਗਈ ਸੀ, ਤੇ ਹੁਣ ਵੀਰਾ ਠੀਕ ਆ, ਦੁਬਾਰਾ ਫੇਰ ਸੇਵਾ ਦੇ ਵਿੱਚ ਆ ਗਿਆ ਵਾ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ ਵੀਰ ਨੂੰ ਸਾਡੇ ਨੂੰ। ਤੇ ਇਸੇ ਤਰ੍ਹਾਂ ਹੀ ਸਾਡੇ ਸਾਰੇ ਵਲੰਟੀਅਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਇੱਥੇ ਵਲੰਟੀਅਰ ਲਈ ਸੇਵਾ ਕਰਦੇ ਨੇ। ਤੇ ਮੇਰੀ ਫੇਰ ਤੋਂ ਬੇਨਤੀ ਆ ਸੇਵਾਦਾਰਾਂ ਨੂੰ, ਵਲੰਟੀਅਰਾਂ ਨੂੰ ਵੀ ਭਾਈ ਟਾਈਮ ਨਾਲ ਜ਼ਰੂਰ ਆਇਆ ਕਰੋ। ਸਵੇਰੇ ਸਾਝਰੇ ਹੋ, ਜਿੰਨੀ ਸਾਝਰੇ ਤੁਸੀਂ ਆ ਸਕਦੇ ਹੋ ਤੇ ਉਹਨੇ ਸਾਝਰੇ ਆ ਕੇ ਸੇਵਾ ਜ਼ਰੂਰ ਸ਼ੁਰੂ ਕਰਾ ਦਿਆ ਕਰੋ। ਸਾਢੇ ਛੇ ਪੌਣੇ ਸੱਤ ਤੋਂ ਪਹਿਲਾਂ ਪਹਿਲਾਂ ਜੇ ਤੁਸੀਂ ਇੱਥੇ ਆਵੋ ਨਾ, ਛੇ ਕੁ ਵਜੇ ਨੂੰ, ਸਾਢੇ ਛੇ ਨੂੰ, ਤਾਂ ਹੀ ਆਪਾਂ ਇਹ ਟਾਈਮ ਦੇ ਨਾਲ ਕੈਂਪ ਸ਼ੁਰੂ ਕਰ ਸਕਦੇ ਹਾਂ, ਤਾਂ ਹੀ ਇਹ ਸੇਵਾਵਾਂ ਟਾਈਮ ਨਾਲ ਸ਼ੁਰੂ ਕਰ ਸਕਦੇ। ਇਹ ਜ਼ਰੂਰ ਧਿਆਨ ਦਿਓ ਜੀ, ਸਵੇਰੇ ਸਾਰੇ ਟਾਈਮ ਨਾਲ ਆਇਆ ਕਰੋ। ਜਿਹੜੇ ਲੇਟ ਆਉਂਦੇ ਆ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਮੇਰੀ। ਤੇ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਜੀ, ਜੇ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸੇਵਾ ਲਾਈ ਆ, ਅਸੀਂ ਚੰਗੇ ਮਨ ਨਾਲ ਸਾਫ਼ ਨੀਅਤ ਨਾਲ ਇਹ ਕਰ ਸਕੀਏ, ਅਰਦਾਸ ਕਰਿਓ ਜੀ।